ਗਏ ਕੋਟਕਪੂਰੇ ਤੇ ਕੋਟਕਪੂਰੇ ਦਾ ਬੱਤੀਆਂ ਵਾਲਾ ਚੌਂਕ ਹੈ ਜੀ। ਇੱਧਰ ਚਾਰ ਰਸਤੇ ਜਾਂਦੇ ਨੇ, ਉਹ ਗਿਆ ਮੋਗੇ ਨੂੰ, ਇੱਧਰ ਗਿਆ ਫਰੀਦਕੋਟ ਨੂੰ, ਇੱਧਰ ਗਿਆ ਮੁਕਤਸਰ, ਉਹ ਗਿਆ ਜੈਤੋ। ਚਾਰ ਚੁਫੇਰੇ ਬੱਤੀਆਂ ਵਾਲਾ ਚੌਂਕ ਕੋਟਕਪੂਰੇ ਦਾ। ਇਹ ਅੱਡਾ ਬਹੁਤ ਸੋਹਣਾ ਬਣਿਆ। ਤੇ ਰੱਖੜੀਆਂ ਦਾ ਤਿਉਹਾਰ ਆ ਗਿਆ ਤੇ ਰੱਖੜੀਆਂ ਬਹੁਤ ਹੀ ਜ਼ਿਆਦਾ ਸੋਹਣੀਆਂ ਪਈਆਂ ਕੋਟਕਪੂਰੇ ਦੀਆਂ ਰੱਖੜੀਆਂ। ਬਹੁਤ ਪੁਰਾਣਾ ਇਤਿਹਾਸ ਹੈ ਕੋਟਕਪੂਰੇ ਦਾ। ਤੇ ਪਹਿਲੇ ਕਪੂਰ ਨਾਮ ਦੇ ਬੰਦੇ ਦੇ ਨਾਮ ਸੀਗਾ। ਤੇ ਇੱਥੋਂ ਜਾਂਦੇ ਆ ਟੈਂਪੂ ਸੰਧਵਾਂ, ਜਿੱਥੋਂ ਦਾ ਸਪੀਕਰ ਸੰਧਵਾਂ ਦਾ। ਹਾਂਜੀ, ਅਸੀਂ ਚੱਲੇ ਹੁਣ ਆਟੋ ਵੱਲੇ ਤੇ ਅਸੀਂ ਜਾਣਾ ਆਨੰਦ ਨਗਰ ਤੇ ਆ ਆਟੋ ਜਾਂਦੇ ਨੇ। ਇਹ ਆਟੋ ਜਾਂਦੇ ਸੰਧਵਾਂ ਤੇ ਪੁੱਛਦੇ ਆ ਆਪਾਂ ਫਿਰ ਇਹਨਾਂ ਨੂੰ, ਆਟੋ ਵਾਲਿਆਂ ਨੂੰ। ਹਾਂਜੀ, ਅਸੀਂ ਹੁਣ ਬਹਿਣ ਲੱਗੇ ਆਟੋ ਤੇ। ਤੇ ਇੱਥੋਂ ਕਿੱਥੋਂ ਤੱਕ ਜਾਂਦੇ ਆਟੋ? ਸੰਧਵਾਂ ਤੱਕ ਆਟੋ ਜਾਂਦੇ ਆ ਜੀ। ਇਹ ਬਹੁਤ ਹੀ ਪੁਰਾਣਾ ਸੰਦ ਸੀ ਕਿ ਪਹਿਲੇ ਵੇਲੇ ਇਹ ਆਟੋ ਹੀ ਚੱਲਦੇ ਸੀ।
ਕੀ ਹੋ ਗਿਆ? ਫੋਟੋ ਬਣਾਈ।
ਇਹ ਬੱਤੀਆਂ ਵਾਲਾ ਚੌਂਕ, ਇਧਰੋਂ ਫਰੀਦਕੋਟ ਤੋਂ ਬੱਸਾਂ ਆਉਂਦੀਆਂ, ਸਾਰੀਆਂ ਬੱਸਾਂ ਫਰੀਦਕੋਟ ਵੱਲੋਂ ਆਉਂਦੀਆਂ। ਹਾਂਜੀ, ਅਸੀਂ ਬਹਿ ਗਏ ਜੀ ਆਟੋ ਤੇ। ਆਜੋ, ਭੂੰਡ ਦੀ ਸਵਾਰੀ ਕਰ ਲਈਏ। ਗੱਡੀ ਆਪਣੀ ਹੋ ਗਈ ਸੀ ਖਰਾਬ ਤੇ ਗੱਡੀ ਨੂੰ ਠੀਕ ਕਰਵਾਉਣ ਵਾਸਤੇ ਗੱਡੀ ਮੁਕਤਸਰ ਲਿਜਾਉਣੀ ਹੈ ਤੇ ਏਸੀ ਵੀ ਉਹਦਾ ਖਰਾਬ ਸੀ। ਇਹ ਜੀ ਆਟੋ। ਬਹੁਤ ਸੋਹਣਾ ਚੌਂਕ ਕੋਟਕਪੂਰਾ।
ਹੋਰ ਚੱਲ ਚੰਗਾ ਹੋ ਗਿਆ, ਮੈਂ ਤਾਂ ਕਹਿੰਦਾ ਕਿੰਨਾ ਕੁ ਟਾਈਮ।